ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੇ ਨੁਕਤਾ ਲੈ ਕੇ, ਹੈ ਨਾ। ਜਿਹੜਾ ਮੈਂ ਇਹ ਗੀਤ ਤੁਹਾਨੂੰ ਅੱਜ ਪਾਉਂਗੀ, ਉਹ ਗੀਤ ਸਾਹਿਬਾ ਮਿਰਜੇ ਦਾ, ਤੇ ਤੁਸੀਂ ਹੁਣ ਇਹਦੇ 'ਚ ਵਿਆਖਿਆ ਕਰਨ ਦੀ ਲੋੜ ਨਹੀਂ, ਤੇ ਇਹ ਮੈਂ ਤੁਹਾਨੂੰ ਤੁਸੀਂ ਇਹ ਗੀਤ ਰਾਹੀਂ ਵੀ ਸੁਣਿਓ। ਤੇ ਜਿਹੜਾ ਨੁਕਤਾ ਪਾਊਂ ਉਹ ਮੋਟਾਪਾ ਦੂਰ ਕਰੋ, ਕਾਪੀ ਪੈਨਸਲ ਲੈ ਕੇ ਬਹਿ ਜਿਓ। ਤੇ ਲਓ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ, ਤੇ ਮਾਣੋ ਇਸ ਗੀਤ ਦਾ ਆਨੰਦ। ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਨੂੰ ਪਾਈਆਂ, ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਨੂੰ ਪਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਚਿੱਠੀ ਭਾਵੇਂ ਨਾ ਜ਼ਬਾਨੋਂ ਕੁਝ ਬੋਲਦੀ, ਲੱਖਾਂ ਕੋਹਾਂ ਤੇ ਲੱਖਾਂ ਕੋਹਾਂ ਤੇ ਵੀ ਜਾ ਕੇ ਦੁੱਖ ਫੋਲਦੀ। ਮਹਿਕ ਸੀਨੇ 'ਚ ਮਹਿਕ ਸੀਨੇ 'ਚ ਮੁਹੱਬਤਾਂ ਦੀ ਘੋਲਦੀ, ਹੁੰਦੀ ਸਾਹ ਦੀ ਸੁਗੰਧ, ਹੁੰਦੀ ਅੱਖਰਾਂ ਦੀ ਪੰਡ, ਗੱਲਾਂ ਸੱਚੀਆਂ ਨੇ ਖੋਲ੍ਹ ਸੁਣਾਈਆਂ। ਚਿੱਠੀਆਂ ਵੇ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ। ਚਿੱਠੀਆਂ ਵੇ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ। ਚਿੱਠੀਆਂ ਵੇ ਸਾਹਿਬਾ ਜੱਟੀ ਨੇ। ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਵੇ ਲਾਈਆਂ। ਮਿੱਠੀਆਂ ਵੇ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ, ਚੁੰਮ ਕੇ ਕਾਲਜੇ ਵੇ ਲਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ, ਬੰਦ ਕਰਕੇ ਲਿਫਾਫੇ ਵਿੱਚ ਪਿਆਰੇ ਨੂੰ ਚਿੱਠੀ ਭੇਜੀ ਐ, ਚਿੱਠੀ ਭੇਜੀ ਐ ਜੱਟੀ ਨੇ ਦਿਲਦਾਰ ਨੂੰ। ਨਾਲੇ ਲਿਖਿਆ, ਨਾਲੇ ਲਿਖਿਆ ਸੁਨੇਹਾ ਇੱਕ ਯਾਰ ਨੂੰ। ਦੀਸੇ ਰੋਂਦੇ ਨਾ, ਦੀਸੇ ਰੋਂਦੇ ਨਾ ਵੇ ਨੈਣ ਬੁੱਲ੍ਹ ਨਾ ਤੇਰਾ ਲੈਣ, ਬੀਨ ਬੱਦਲਾਂ ਦੇ ਝੜੀਆਂ ਵੇ ਲਾਈਆਂ। ਚਿੱਠੀਆਂ ਵੇ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ। ਚਿੱਠੀਆਂ ਵੇ ਸਾਹਿਬਾ ਜੱਟੀ ਨੇ, ਮਿਰਜੇ ਨੇ ਪੜ੍ਹ ਚਿੱਠੀਆਂ, ਚੁੰਮ ਕੇ ਕਾਲਜੇ ਵੇ ਲਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ, ਗੱਲਾਂ ਝੂਠ ਨਾ ਥਰੀਕੇ ਵਾਲਾ ਮਾਰਦਾ। ਖਤ ਪੜ੍ਹ ਕੇ, ਖਤ ਪੜ੍ਹ ਕੇ ਸੁਨੱਖੇ ਸੋਹਣੇ ਯਾਰ ਦਾ। ਅੱਧਾ ਦੁੱਖ ਵੇ, ਅੱਧਾ ਦੁੱਖ ਟੁੱਟ ਜਾਂਦਾ ਵੇ ਬਿਮਾਰ ਦਾ। ਚਿੱਠੀ ਅੱਖਰਾਂ ਦੇ ਨਾਲ, ਚਿੱਠੀ ਅੱਖਰਾਂ ਦੇ ਨਾਲ ਦੱਸੇ ਸਾਰਾ ਹਾਲ ਚਾਲ, ਰਾਤਾਂ ਤਾਰਿਆਂ ਦੇ ਨਾਲ ਲੰਘਾਈਆਂ। ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ।
ਚਿੱਠੀਆਂ ਵੇ ਸਾਹਿਬਾ ਜੱਟੀ ਨੇ। ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਵੇ ਲਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਵੇ ਲਾਈਆਂ। ਮਿਰਜੇ ਨੇ ਪੜ੍ਹ ਚਿੱਠੀਆਂ। ਲਓ ਜੀ, ਗੀਤ ਹੋਇਆ ਪੂਰਾ। ਗੀਤ ਭਾਵੇਂ ਛੋਟਾ ਹੀ ਸੀ ਤੇ ਇਹਦੇ ਬੋਲ ਬੜੇ ਡੂੰਘੇ ਨੇ, ਤੁਸੀਂ ਸਮਝਿਆ ਸਾਰਿਆਂ ਨੇ, ਹੈ ਨਾ। ਬਹੁਤ ਹੀ ਪਿਆਰਾ ਲੋਕ ਗੀਤ, ਸਾਨੂੰ ਤਾਂ ਬਹੁਤ ਪਿਆਰਾ ਲੱਗਿਆ, ਬਹੁਤ ਹੀ ਪੁਰਾਣਾ ਗੀਤ ਹੈ। ਤੇ ਲਓ ਹੁਣ ਤੁਸੀਂ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਕੱਲ੍ਹ ਮੈਂ ਭੈਣ ਨੇ ਮੈਨੂੰ ਫੋਨ ਕਰਿਆ ਤਰਨ ਤਾਰਨ ਤੋਂ, ਉਹ ਕਹਿੰਦੀ ਤੁਸੀਂ ਮੋਟਾਪੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ। ਮੈਂ ਕਿਹਾ ਨੁਕਤਾ ਪਾਇਆ, ਕਹਿੰਦੇ ਅਸੀਂ ਭੁੱਲ ਗਏ, ਤੇ ਮੈਂ ਕਿਹਾ ਕੱਢ ਕੇ ਦੇਖ ਲਿਆ ਕਰੋ। ਕਹਿੰਦੇ ਨਹੀਂ ਸਾਨੂੰ ਦੁਬਾਰਾ, ਵੈਸੇ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਤੇ ਇਹ ਮੈਂ ਹੁਣ ਤੁਸੀਂ ਸੁਣ ਲਓ ਤੇ ਕਲਮ ਦਵਾਤ ਵੀ ਲੈ ਕੇ ਬੈਠਿਆ ਕਰੋ, ਤੁਹਾਨੂੰ ਦੱਸਤਾ। ਲੈ ਸੁਣੋ, ਤੁਲਸੀ ਮੰਜਰੀ, ਇਹਦਾ ਹੈਡਿੰਗ ਲਿਖ ਲਓ, ਮੋਟਾਪਾ ਖਤਮ ਕਰੋ, ਹੈ ਨਾ। ਤੁਲਸੀ ਮੰਜਰੀ ਲਓ, ਯਾਨੀ ਕਿ ਤੁਲਸੀ ਦੇ ਬੀਜ। ਵਾਲਿਆਂ ਨੂੰ ਤਾਂ ਕਹਿੰਦੇ ਪੰਸਾਰੀ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਤੁਲਸੀ ਮੰਜਰੀ ਕੀ ਹੁੰਦੀ ਹੈ। ਉਹ ਜਿਹੜੇ ਬੀਜ ਆ ਜਾਂਦੇ ਨੇ, ਤੁਲਸੀ ਮੰਜਰੀ ਕਹਿ ਕੇ ਲੈ ਲਓ, ਤੁਲਸੀ ਦੇ ਬੀਜ ਕਹਿ ਕੇ ਲੈ ਲਓ, ਹੈ ਨਾ। ਉਹ ਤੁਸੀਂ ਤੁਲਸੀ ਪੰਜਾਹ ਕੁ ਰੁਪਏ ਦੀ ਆ ਜਾਂਦੇ ਨੇ, ਸਸਤੀ ਨੇ, ਪਤਾ ਨਹੀਂ ਫਿਰ ਲਾਲੇ ਕੀ ਭਾਅ ਲਾਉਣਗੇ, ਇੱਥੇ ਤਾਂ ਲੋਕ ਐਂ ਲੈ ਜਾਂਦੇ ਨੇ। ਤੁਲਸੀ ਮੰਜਰੀ ਤੁਸੀਂ ਲੈ ਲਓ ਤੇ ਚਾਹੇ ਸੌ ਗ੍ਰਾਮ ਲਿਆਓ, ਵਾਰੀ ਵਾਰੀ ਲਿਆਉਣੀ ਪਊਗੀ। ਤਾਂ ਇਹ ਇਹ ਲਓ, ਨਾਲੇ ਕਲੌਂਜੀ ਲੈ ਲਓ, ਉਸ ਤੋਂ ਅੱਧੀ ਕਲੌਂਜੀ ਲੈ ਜਾਓ, ਕਿਉਂਕਿ ਕਲੌਂਜੀ ਫਿਰ ਅੱਧਾ ਹਿੱਸਾ ਪੈਂਦੀ ਆ ਉਹਦਾ। ਤੇ ਲਓ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਸਵੇਰੇ ਹੀ ਇੱਕ ਚਮਚਾ ਤੁਲਸੀ ਮੰਜਰੀ ਦਾ ਤੇ ਅੱਧਾ ਚਮਚਾ ਕਲੌਂਜੀ ਦਾ ਭਿਉਂ ਦਿਓ। ਰਾਤ ਨੂੰ ਉਹਨੂੰ ਮਸਲ ਕੇ ਵਿੱਚ ਛਾਣ ਕੇ ਉਹ ਪਾਣੀ ਪੀ ਲਓ। ਪੀ ਲਿਆ, ਓਨਾ ਹੀ ਫਿਰ ਭਿਉਂ ਕੇ ਧਰ ਦਿਓ, ਫਿਰ ਸਵੇਰੇ ਖਾਲੀ ਪੇਟ ਪੀ ਲਓ। ਰਾਤ ਨੂੰ ਸੌਣ ਵੇਲੇ ਤੇ ਸਵੇਰੇ ਖਾਲੀ ਪੇਟ ਪੀ ਲਓ। ਦੋਵੇਂ ਇਹ ਪੀਂਦੇ ਰਹੋ ਤੇ ਇੱਕ ਮਹੀਨਾ ਤੁਸੀਂ ਦੇਖ ਲਓ, ਇੱਕ ਮਹੀਨਾ ਕਿ ਮੈਂ ਟਾਈਮ ਭੁੱਲ ਗਈ। ਹਾਂਜੀ, ਇੱਕ ਚਮਚਾ ਤੁਸੀਂ ਮੈਂ ਸਵੇਰੇ ਤੇ ਇੱਕ ਚਮਚਾ ਸ਼ਾਮ ਪਾਣੀ ਪੀਓ, ਸਵੇਰੇ ਸ਼ਾਮ ਦੱਸਿਆ ਤੁਹਾਨੂੰ। ਤੇ ਰਾਤ ਨੂੰ ਬਸ ਉਹ ਪੀਣ ਤੋਂ ਬਾਅਦ ਫਿਰ ਤੁਸੀਂ ਸੌਣਾ ਨਹੀਂ। ਇਹ ਤਿੰਨ ਮਹੀਨੇ ਦਾ ਕੋਰਸ ਹੈ ਪੂਰਾ, ਤਿੰਨ ਮਹੀਨੇ ਇਹ ਪੀਣਾ ਹੈ ਲਗਾਤਾਰ। ਅੱਛਾ, ਸਾਵਧਾਨੀ, ਗਰਭਵਤੀ ਔਰਤ ਨਾ ਪੀਵੇ, ਫਿਰ ਬੱਚਾ ਵਿੱਚੇ ਸੁੱਕ ਜੂ, ਇੰਨੇ ਪਤਲੇ ਹੋ ਜਾਓਗੇ ਪਛਾਣ ਵੀ ਨਹੀਂ ਆਉਣੀ, ਹੈ ਨਾ। ਤੇ ਇਹ ਭੈਣਾਂ ਪੀ ਰਹੀਆਂ ਨੇ, ਸਾਡੀ ਆਪਣੀ ਇੱਕ ਕੁੜੀ ਪਟਿਆਲੇ ਤੋਂ ਪੀ ਰਹੀ ਹੈਗੀ। ਉਹ ਕਹਿੰਦੀ ਜੀ ਮੈਨੂੰ ਮਹੀਨੇ ਮਗਰੋਂ, ਉਹ ਤਾਂ ਇੰਨੀ ਮੋਟੀ ਸੀਗੀ, ਉਹਦਾ ਪੇਟ ਘਟ ਗਿਆ, ਉਹਦਾ ਚਾਅ ਚੜ੍ਹਿਆ ਫਿਰਦਾ। ਮੈਂ ਰੋਟੀ ਰੂਟੀ ਉਵੇਂ ਹੀ ਖਾਓ, ਪਰ ਖੱਟਾ ਪਰਹੇਜ਼ ਰੱਖਣਾ ਖੱਟੇ ਦਾ। ਅਤੇ ਸੂਰਜ, ਇੱਕ ਹੋਰ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਛਿਪਣ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਲਓ, ਸੂਰਜ ਛਿਪੇ ਤੋਂ ਬਾਅਦ ਰੋਟੀ ਨਾ ਖਾਓ। ਅਤੇ ਸੈਰ ਕਹਿੰਦੇ ਸੁਬਾਹ ਸ਼ਾਮ, ਨਹੀਂ ਦੂਰ ਜਾਇਆ ਜਾਂਦਾ, ਆਪਣੇ ਘਰ ਦੇ ਅੰਦਰ ਗਿਣ ਕੇ ਦੋ ਸੌ ਕਦਮ ਤੁਰ ਪਓ, ਇੰਨਾ ਕੁ ਤਾਂ ਜ਼ਰੂਰ ਕਰੋ, ਪਰਮਾਤਮਾ ਭਲੀ ਕਰੂ। ਤੁਸੀਂ ਤਿੰਨ ਮਹੀਨਿਆਂ 'ਚ ਐਂ ਵਧੀਆ ਤੁਹਾਡਾ ਸਰੀਰ ਆ ਜੂ, ਕੋਈ ਰੋਟੀ ਰੂਟੀ ਛੱਡਣ ਦੀ ਲੋੜ ਨਹੀਂ। ਹਾਂ, ਖੱਟੇ ਦਾ, ਅਚਾਰ ਦਾ ਇਹ ਪਰਹੇਜ਼ ਜ਼ਰੂਰ ਕਰਨਾ, ਤੁਰਨਾ ਜ਼ਰੂਰ ਹੈਗਾ ਦੋ ਸੌ ਕਦਮ, ਅਤੇ ਜੇ ਵੱਧ ਤੁਰਿਆ ਤਾਂ ਵਧੀਆ ਹੈ ਨਾ। ਜੇ ਕੱਚਾ ਰਸਤਾ ਮਿਲ ਜੇ ਤਾਂ ਕੱਚੇ 'ਤੇ ਜ਼ਰੂਰ ਫਿਰ ਲਓ, ਥੋੜ੍ਹੀ ਮੋਟੀ ਆਪਣੇ ਪੈਰਾਂ ਨੂੰ ਮਿੱਟੀ ਜਾਵੇ, ਹੈ ਨਾ। ਅਤੇ ਧੂੜ ਮਾੜੀ ਹੁੰਦੀ ਹੈ, ਮਿੱਟੀ ਲੱਗਣੀ ਚੰਗੀ ਹੁੰਦੀ ਹੈ ਪੈਰਾਂ ਨੂੰ, ਹੈ ਨਾ। ਅਤੇ ਧੂੜ ਨਾ ਚੜ੍ਹੇ, ਉਹ ਮਾੜੀ ਹੁੰਦੀ ਹੈ। ਅਤੇ ਤੁਸੀਂ ਇਹ ਸਾਵਧਾਨੀ ਲਾਜ਼ਮੀ ਵਰਤਣੀ ਆ ਵੀ ਖਾਣਾ ਜਿਹੜਾ ਹੈਗਾ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲਓ, ਜਦੋਂ ਤੁਸੀਂ ਆਪਣਾ ਇਹ ਕਰ ਰਹੇ ਹੋਗੇ, ਮੋਟਾਪਾ ਘਟਾ ਰਹੇ ਹੋ, ਹੈ ਨਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ। ਸੱਚ ਇੱਕ ਹੋਰ ਗੱਲ, ਜੇ ਪਾਕਿਸਤਾਨ ਵਾਲੇ ਉਹ ਖਾਲ, ਮੈਂ ਮੁੰਡੇ ਦਾ ਨਾਮ ਭੁੱਲ ਗਈ, ਖਾਲਿਦ ਅਲੀ ਸੁਣਦਾ ਹੋਵੇ ਬੇਟਾ ਡਾਕਟਰ, ਅਤੇ ਉਹਦੀ ਉਹਦੇ ਡੈਡੀ ਨੂੰ ਤਕਲੀਫ ਸੀ ਵੀ ਜਿਵੇਂ ਉਹਦੀ ਯਾਦਾਸ਼ਤ ਉਹ ਖਤਮ ਹੋ ਰਹੀ ਸੀ ਨਾ, ਅਤੇ ਉਹ ਮੈਂ ਦੱਸਿਆ ਸੀ ਜਿਹੜਾ ਨੁਕਤਾ, ਉਹ ਤਾਂ ਉਹਨਾਂ ਨੇ ਕਰਿਆ ਹੀ ਹੋਣਾ। ਅਤੇ ਬਾਕੀ ਹੁਣ ਮੈਨੂੰ ਕੈਨੇਡਾ ਤੋਂ ਗੁਰਿੰਦਰ ਬਰਾੜ ਭੈਣ ਦਾ ਫੋਨ ਆਇਆ, ਉਹ ਕਹਿੰਦੇ ਜੀ ਮੇਰੀ ਭਰਜਾਈ ਨੂੰ ਇਸ ਤਰ੍ਹਾਂ ਹੀ ਹੋ ਗਿਆ ਸੀਗਾ, ਉਹ ਡਿਪਰੈਸ਼ਨ 'ਚ ਵੀ ਸੀ, ਅਤੇ ਉਹਨਾਂ ਨੇ ਪਤਾ ਉਹ ਤਿੰਨ ਚੀਜ਼ਾਂ ਨੇ, ਬ੍ਰਹਮੀ, ਸ਼ੰਖ ਪੁਸ਼ਪੀ, ਲਿਖ ਲਓ, ਬ੍ਰਹਮੀ, ਸ਼ੰਖ ਪੁਸ਼ਪੀ ਅਤੇ ਗੁਲਬੰਦੀ ਬਦਾਮ, ਇਹ ਤੁਸੀਂ ਸੌ ਸੌ ਗ੍ਰਾਮ ਲਿਆਇਓ, ਹੈ ਨਾ। ਅਤੇ ਇਹ ਉਹਨਾਂ ਨੂੰ ਦਿਓ, ਚਮਚਾ ਸਵੇਰੇ, ਚਮਚਾ ਸ਼ਾਮ ਨੂੰ। ਇੱਕ ਮਹੀਨੇ ਦੇ ਅੰਦਰ ਅੰਦਰ ਉਹ ਸਾਰਾ ਉਹਨਾਂ ਦੀ ਯਾਦਾਸ਼ਤ ਵੀ ਵਾਪਸ ਆ ਜੂ, ਜੇ ਕੋਈ ਡਿਪਰੈਸ਼ਨ ਆ ਉਹ ਵੀ ਹਟ ਜੂ। ਅਤੇ ਉਹ ਕਹਿੰਦੇ ਜੀ ਜ਼ਰੂਰ ਤੁਸੀਂ ਇਹ ਵੀਡੀਓ 'ਤੇ ਪਾ ਦਿਓ, ਅਤੇ ਮੇਰੀ ਭਰਜਾਈ ਅਸੀਂ ਪਰਤਿਆ ਲਿਆ, ਸਾਡਾ ਠੀਕ ਹੋ ਗਿਆ, ਹੈ ਨਾ। ਅਤੇ ਮੈਂ ਫਿਰ ਸਪੈਸ਼ਲ ਲਿਖ ਕੇ, ਜੇ ਉਹ ਪਾਕਿਸਤਾਨ ਵਾਲਾ ਮੇਰਾ ਬੇਟਾ ਸੁਣਦਾ ਹੋਊ, ਭੈਣ ਸੁਣਦੀ ਹੋਊ, ਉਹ ਕਹਿੰਦੇ ਤੁਹਾਡੇ ਰੋਜ਼ ਗੀਤ ਸੁਣਦੇ ਆ, ਇਹ ਨੁਕਤਾ ਵੀ ਸੁਣ ਕੇ ਉਹਨਾਂ ਨੇ ਜ਼ਰੂਰ ਲਿਆ ਕੇ ਦੇਣਾ। ਗੁਲਬੰਦੀ ਬਦਾਮ ਤਾਂ ਉੱਥੇ ਆਮ ਮਿਲ ਜਾਂਦੇ ਨੇ, ਜਿਹੜਾ ਮਾਮਰਾ ਬਦਾਮ ਮੈਂ ਦੱਸਿਆ ਸੀ ਉਹ ਸਾਡੇ ਸਤਿਗੁਰਾਂ ਦੇ ਇੱਥੇ ਹੀ ਮਿਲਦਾ, ਉਹ ਪਤਾ ਨਹੀਂ ਕਿਵੇਂ ਬਣਾਉਂਦੇ ਨੇ, ਜੇ ਮੈਨੂੰ ਉਹ ਪਤਾ ਲੱਗ ਗਿਆ ਉਹ ਵੀ ਤੁਹਾਨੂੰ ਮੈਂ ਦੱਸੂਗੀ, ਹੈ ਨਾ। ਅਤੇ ਉਹ ਪਤਾ ਨਹੀਂ ਉਹ ਬਦਾਮ ਨਹੀਂ ਹੁੰਦੇ, ਖੰਡ ਖੁੰਡ ਜਿਹੀ ਪਾ ਕੇ ਕੁਛ ਬਣਾਉਂਦੇ ਨੇ, ਮਿਸ਼ਰੀ ਮੁਸ਼ਰੀ ਪਾ ਕੇ, ਉਹਨੂੰ ਮਾਮਰਾ ਬਦਾਮ ਕਹਿੰਦੇ ਨੇ, ਹੈਂ। ਬਾਕੀ ਮੈਨੂੰ ਪੱਕਾ ਨਹੀਂ ਪਤਾ, ਮੈਂ ਭੁੱਲ ਗਈ, ਹੈ ਨਾ, ਫਿਰ ਦੱਸੂਗੀ। ਇਹ ਜ਼ਰੂਰ ਤੁਸੀਂ ਵਰਤ ਲਿਓ, ਸ਼ੰਖ ਪੁਸ਼ਪੀ, ਬ੍ਰਹਮੀ ਅਤੇ ਗੁਲਬੰਦੀ ਬਦਾਮ। ਲੈ ਪਾਕਿਸਤਾਨ ਵਾਲੇ ਭੁੱਲਿਓ ਨਾ। ਅਤੇ ਜੇ ਤੁਸੀਂ ਸੁਣ ਲਿਆ ਮੇਰਾ ਹੈ ਤਾਂ ਮੈਨੂੰ ਅੱਜ ਸ਼ਾਮ ਨੂੰ ਜ਼ਰੂਰ ਫੋਨ ਕਰਿਓ, ਜਦੋਂ ਵੀ ਸੁਣੋਗੇ ਉਦੋਂ ਹੀ ਫੋਨ ਕਰ ਲਿਓ, ਫਿਰ ਮੈਂ ਤੁਹਾਨੂੰ ਫੇਰ ਸਮਝਾ ਦੂੰ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਅਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ।